ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੀ ਸਾਖੀ, ਦੁਨੀ ਚੰਦ ਦੇ ਘਰ ਸ਼ਰਾਧ। ਗੁਰੂ ਜੀ ਲਾਹੌਰ ਸ਼ਹਿਰ ਪੁੱਜੇ। ਦਰਿਆ ਰਾਵੀ ਦੇ ਕਿਨਾਰੇ ਇੱਕ ਦਰਖਤ ਦੀ ਛਾਂ ਹੇਠਾਂ ਬੈਠੇ ਹੋਏ ਕਰਤਾਰ ਨਾਲ ਬਚਨ ਬਿਲਾਸ ਕਰ ਰਹੇ ਸਨ ਕਿ ਲਾਹੌਰ ਦਾ ਇੱਕ ਸ਼ਾਹੂਕਾਰ ਦੁਨੀ ਚੰਦ ਖੱਤਰੀ ਉੱਧਰ ਆ ਨਿਕਲਿਆ। ਉਹ ਚੰਗੇ ਸਾਧੂ, ਉੱਚ ਕੁਲ ਬ੍ਰਾਹਮਣ ਤੇ ਭਜਨੀਕ ਪੁਰਸ਼ਾਂ ਦੀ ਖੋਜ ਕਰ ਰਿਹਾ ਸੀ। ਸ੍ਰੀ ਗੁਰੂ ਜੀ ਦਾ ਪ੍ਰਭਾਵਸ਼ਾਲੀ ਚਿਹਰਾ ਦੇਖ ਕੇ ਉਹ ਖਲੋ ਗਿਆ। ਸਤਿਕਾਰ ਕਰਕੇ ਗੁਰੂ ਜੀ ਨੂੰ ਆਖਣ ਲੱਗਾ, ਮਹਾਤਮਾ ਜੀ, ਮੇਰੇ ਘਰ ਚੱਲੋ। ਮੈਂ 4 ਦਿਨਾਂ ਤੋਂ ਮਹਾਤਮਾ ਜਨ ਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹਾਂ। ਮੇਰੇ ਪਿਤਾ ਦਾ ਸ਼ਰਾਧ ਹੈ। ਮੇਰੇ ਪਿਤਾ ਬਹੁਤ ਚੰਗੇ ਸੀ ਤੇ ਧਰਮੀ ਤੇ ਨੇਕ ਇਨਸਾਨ ਸਨ। ਉਹਨਾਂ ਨੇ ਕਦੀ ਸਾਰੀ ਆਯੂ ਵਿੱਚ ਕੋਈ ਮਾੜਾ ਕਰਮ ਨਹੀਂ ਸੀ ਕੀਤਾ। ਮੈਂ ਚਾਹੁੰਦਾ ਹਾਂ ਉਹਨਾਂ ਦੀ ਰੂਹ ਦੁਖੀ ਨਾ ਹੋਵੇ। ਆਪ ਮੇਰੇ ਗ੍ਰਹਿ ਵਿਖੇ ਚੱਲੋ, ਮੇਰੇ ਗ੍ਰਹਿ ਨੂੰ ਪਵਿੱਤਰ ਕਰੋ, ਮੇਰੀ ਬੇਨਤੀ ਹੈ। ਅੰਤਰਯਾਮੀ ਜਗਤ ਗੁਰੂ ਜੀ ਦੁਨੀ ਚੰਦ ਦਾ ਭਰਮ ਦੂਰ ਕਰਨ ਵਾਸਤੇ ਉੱਠ ਕੇ ਉਹਦੇ ਨਾਲ ਤੁਰ ਪਏ। ਦੁਨੀ ਚੰਦ ਤਕੜਾ ਸ਼ਾਹੂਕਾਰ ਸੀ। ਕਿਲ੍ਹੇ ਵਰਗੀ ਵਿਸ਼ਾਲ ਹਵੇਲੀ ਉਹਦਾ ਘਰ ਸੀ, ਜਿਸ ਦੇ ਕਮਰੇ ਗਿਣੇ ਨਹੀਂ ਸਨ ਜਾਂਦੇ। ਉਹਦੇ ਬਾਪ ਨੇ ਬੇਅੰਤ ਧਨ ਜੋੜਿਆ ਸੀ। ਘਰ ਦਾ ਖੁੱਲ੍ਹਾ ਵਿਹੜਾ ਸੀ। ਪੁਰਸ਼ਾਂ ਇਸਤਰੀਆਂ ਨਾਲ ਇਸ ਤਰ੍ਹਾਂ ਭਰਿਆ ਹੋਇਆ ਸੀ ਜਿਵੇਂ ਵਿਆਹ ਵਾਲਾ ਘਰ ਹੁੰਦਾ ਹੈ। ਦੋ ਪੰਗਤਾਂ ਵਿੱਚ 30 ਕੁ ਸਾਧੂ ਤੇ ਬ੍ਰਾਹਮਣ ਬੈਠੇ ਹੋਏ ਸਨ। ਬ੍ਰਾਹਮਣਾਂ ਨੇ ਤੀਹਰੇ ਟਿੱਕੇ ਲਾਏ ਹੋਏ ਸੀ। ਸਾਧੂਆਂ ਨੇ ਵੀ ਆਪਣੇ ਤਨ ਨੂੰ ਸਾਧੂ ਭੇਸ ਦੀਆਂ ਵਸਤੂਆਂ ਨਾਲ ਸ਼ਿੰਗਾਰਿਆ ਹੋਇਆ ਸੀ। ਲੰਮੀਆਂ ਦਾੜ੍ਹੀਆਂ, ਉੱਚੀਆਂ ਗੋਗੜਾਂ ਅਤੇ ਘਰੜ ਮੁੰਨੀਆਂ ਸਿਰ ਢਿੱਡਾਂ ਉੱਤੇ ਹੱਥ ਫੇਰਦੇ ਹੋਏ ਪੱਕੇ ਭੋਜਨ ਦੀ ਆਸ ਕਰ ਰਹੇ ਸਨ। ਮਨ ਬਿਰਤੀ ਭੋਜਨ ਵੱਲ ਸੀ। ਭੋਜਨ ਹੀ ਧਰਮ ਸੀ, ਦਕਸ਼ਣਾ ਸ਼ਰਧਾ ਸੀ, ਇਸਤਰੀ ਰੂਪ ਜੀਵਨ ਮੁੱਲ ਸੀ। ਐਸੇ ਲਾਲਚੀ ਸੰਤ ਬ੍ਰਾਹਮਣ ਬੈਠੇ ਸਨ। ਗੁਰੂ ਜੀ ਵੀ ਪੰਗਤ ਵਿੱਚ ਬੈਠ ਗਏ। ਜਦੋਂ ਭੋਜਨ ਵਰਤਾਉਣਾ ਸ਼ੁਰੂ ਹੋਇਆ ਤਾਂ ਜਗਤ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਕੋਲ ਸੱਦ ਕੇ ਆਖਿਆ, ਸ਼ਾਹ ਜੀ, ਇਹ ਦੱਸੋ, ਇਹ ਭੋਜਨ ਕਿਉਂ ਛਕਾ ਰਹੇ ਜੇ?
ਮਹਾਰਾਜ, ਘਰ ਦੇ ਪੰਡਤਾਂ ਨੇ ਮੈਨੂੰ ਸਿਮਰਤੀ ਪੜ੍ਹ ਕੇ ਸੁਣਾਈ ਹੈ। ਉਸ ਵਿੱਚ ਲਿਖਿਆ ਹੈ ਕਿ ਜੇ ਕਿਸੇ ਮਰੇ ਪ੍ਰਾਣੀ ਦੇ ਹਿੱਤ ਬ੍ਰਾਹਮਣ ਤੇ ਸੰਤਾਂ ਨੂੰ ਸ਼ਰਾਧਾਂ ਦੇ ਦਿਨ ਵਿੱਚ ਭੋਜਨ ਛਕਾਇਆ ਜਾਵੇ ਤਾਂ ਪਿੱਤਰ ਮਰਿਆ ਪੁਰਸ਼ ਕਈ ਸਾਲ ਤ੍ਰਿਪਤ ਰਹਿੰਦਾ ਹੈ। ਮੈਂ ਆਪਣੇ ਪਿਤਾ ਜੀ ਨੂੰ ਤ੍ਰਿਪਤ ਕਰਨ ਵਾਸਤੇ ਇਹ ਕੁਝ ਕਰ ਰਿਹਾ ਹਾਂ, ਕਿਉਂਕਿ ਸਿਮਰਤੀ ਦੱਸਦੀ ਹੈ ਖਾਧਾ ਹੋਇਆ ਭੋਜਨ ਪਿੱਤਰ ਨਾਲ ਪਹੁੰਚਦਾ ਹੈ, ਬਸਤਰ, ਮਾਇਆ, ਭਾਂਡੇ ਸਭ ਉਹਨਾਂ ਕੋਲ ਜਾਂਦੇ ਹਨ। ਇਹ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਬੋਲੇ, ਮੈਂ ਨਹੀਂ ਖਾਂਦਾ। ਮੈਂ ਝੂਠ ਕਿਉਂ ਬੋਲਾਂ? ਮੈਂ ਤਾਂ ਜੋ ਕੁਝ ਖਾਣਾ ਹੈ ਉਹ ਕੁਝ ਇੱਥੇ ਰਹਿ ਜਾਣਾ ਹੈ। ਤੇਰੇ ਪਿਤਾ ਨੂੰ ਕੁਝ ਨਹੀਂ ਮਿਲਣਾ। 4 ਦਿਨ ਤੋਂ ਸ਼ਰਾਧ ਕਰ ਰਿਹਾ ਹੈ। ਇਸ ਹਿਸਾਬ ਨਾਲ ਤੇਰੇ ਪਿਤਾ ਜੀ ਬਹੁਤ ਤ੍ਰਿਪਤ ਹੋਏ ਤੇ ਪ੍ਰਸੰਨ ਚਿੱਤ ਹੋਣੇ ਚਾਹੀਦੇ ਹਨ। ਹੈਰਾਨ ਨਾ ਹੋਵੀਂ, ਸਾਧੂ ਕਦੀ ਝੂਠ ਨਹੀਂ ਬੋਲਦੇ। ਤੇਰੇ ਪਿਤਾ ਤਾਂ 4 ਦਿਨ ਤੋਂ ਭੁੱਖੇ ਤੜਪ ਰਹੇ ਹਨ। ਉਹ ਬਘਿਆੜ ਜੂਨ ਵਿੱਚ ਹਨ। ਉਹਨਾਂ ਨੂੰ ਮਾਸ ਪ੍ਰਾਪਤ ਨਹੀਂ ਹੋਇਆ ਜੋ ਉਹਨਾਂ ਦੀ ਖੁਰਾਕ ਹੈ। ਤੇਰਾ ਇਹ ਕੀਤਾ ਖਰਚ ਨਿਸਫਲ ਜਾ ਰਿਹਾ ਹੈ। ਪੰਡਤ ਨੇ ਆਪਣੇ ਪੇਟ ਬਦਲੇ ਰੱਜ ਕੇ ਝੂਠ ਬੋਲਿਆ ਹੈ। ਮੈਂ ਝੂਠ ਬੋਲਣ ਵਾਸਤੇ ਤਿਆਰ ਨਹੀਂ। ਹਾਂ, ਇਹ ਹੋ ਸਕਦਾ ਹੈ ਕਿ ਖੁਸ਼ੀ ਨਾਲ ਸੰਤ ਸਾਧੂਆਂ ਤੇ ਬ੍ਰਾਹਮਣਾਂ ਨੂੰ ਭੋਜਨ ਖੁਆਏਂ। ਗੁਰੂ ਜੀ ਦੇ ਨੇੜੇ ਹੀ ਦੁਨੀ ਚੰਦ ਦੇ ਘਰਾਣੇ ਦਾ ਬ੍ਰਾਹਮਣ ਬੈਠਾ ਸੀ। ਉਹ ਗੁਰੂ ਜੀ ਦੇ ਬਚਨ ਸੁਣ ਕੇ ਤੜਫ ਉੱਠਿਆ। ਉਸਨੇ ਕਾਹਲੀ ਨਾਲ ਆਖਿਆ, ਹੇ ਸੰਤ, ਆਣ ਕਰਕੇ ਇਹ ਕਿਵੇਂ ਹੋ ਸਕਦਾ ਹੈ? ਕਿਆ ਮੈਨੂੰ ਸਿਮਰਤੀ ਝੂਠੀ ਹੈ? ਉਹ ਕਦੀ ਝੂਠ ਨਹੀਂ ਹੋ ਸਕਦੀ। ਧਰਮ ਦੀ ਨਿਰਾਦਰੀ ਕਰਦਾ ਹੈ। ਆਣ ਕਰਕੇ ਦੱਸ ਮੈਨੂੰ, ਤੇਰੇ ਕੋਲ ਕੀ ਸਬੂਤ ਹੈ ਸਾਡੇ ਵੱਡੇ ਸ਼ਾਹ ਜੀ ਬਘਿਆੜ ਜੂਨ ਦੇ ਵਿੱਚ ਹਨ, ਸਾਬਤ ਕਰ ਸਕਦਾ ਹੈ? ਗੁਰੂ ਜੀ ਨੇ ਕਿਹਾ, ਹਾਂ ਪੰਡਤ ਜੀ, ਮੈਂ ਸਾਬਤ ਕਰ ਸਕਦਾ ਹਾਂ। ਕ੍ਰੋਧ ਨਾ ਕਰੋ। ਦੁਨੀ ਚੰਦ ਇਕੱਲੇ ਜਾਂਦੇ ਨੇ, ਜਾ ਕੇ ਦੇਖ ਆਉਂਦੇ ਹਨ। ਜੇ ਤਾਂ ਬਘਿਆੜ ਨੇ ਸਾਰਾ ਹਾਲ ਦੱਸ ਦਿੱਤਾ ਤੇ ਦੁਨੀ ਚੰਦ ਦੀ ਤਸੱਲੀ ਹੋ ਗਈ ਤਾਂ ਤੁਸੀਂ ਝੂਠੇ। ਪੰਡਤ, ਜੇ ਸ਼ਾਹ ਜੀ ਦੀ ਤਸੱਲੀ ਨਾ ਹੋਈ ਤਾਂ ਤੁਸੀਂ ਝੂਠੇ। ਗੁਰੂ ਜੀ ਨੇ ਕਿਹਾ, ਹਾਂਜੀ ਠੀਕ ਹੈ। ਗੁਰੂ ਜੀ ਦੇ ਬਚਨ ਸੁਣ ਕੇ ਦੁਨੀ ਚੰਦ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹ ਬਹੁਤ ਪਰੇਸ਼ਾਨ ਹੋਇਆ। ਉਹ ਤਾਂ ਸਮਝਦਾ ਸੀ ਕਿ ਉਸ ਦੇ ਪਿਤਾ ਜੀ ਕਿਤੇ ਸਵਰਗ ਵਿੱਚ ਬੈਠੇ ਹੋਣਗੇ, ਸ਼ਾਂਤ ਹਿਰਦੇ ਨਾਲ ਈਸ਼ਵਰ ਚਰਨ ਸੁੱਖ ਨੂੰ ਮਾਣ ਰਹੇ ਹੋਣਗੇ। 3 ਸਾਲਾਂ ਤੋਂ ਸ਼ਰਧਾ ਦੇ ਨਾਮ ਉੱਤੇ ਕਈ ਹਜ਼ਾਰਾਂ ਰੁਪਏ ਖਰਚ ਕਰ ਦਿੱਤੇ ਸਨ। ਘਰ ਦੇ ਪੰਡਤ ਨੇ ਦਾਨ ਤੇ ਧਨ ਨਾਲ ਪੱਕੇ ਮਕਾਨ ਉਸਾਰ ਲਏ ਸੀ, ਪਰ ਇਹ ਸਾਧੂ ਨਿਰਾਲਾ ਪੁਰਸ਼ ਹੈ ਜੋ ਆਖਦਾ ਹੈ ਉਸ ਦਾ ਪਿਤਾ ਬਘਿਆੜ ਜੂਨ ਵਿੱਚ ਦੁਖੀ ਤੇ ਭੁੱਖਾ ਜੰਗਲ ਵਿੱਚ ਤੜਪ ਰਿਹਾ ਹੈ। ਕਿੱਥੋਂ ਤੱਕ ਠੀਕ ਹੈ? ਸੇਠ ਦੁਨੀ ਚੰਦ, ਗੁਰੂ ਜੀ ਨੇ ਬਚਨ ਕੀਤਾ, ਇੱਕ ਥਾਲ ਵਿੱਚ ਖਾਣ ਵਾਲੇ ਸਾਰੇ ਪਦਾਰਥ ਰੱਖ ਕੇ ਪਾਣੀ ਦਾ ਗੜਵਾ ਸਾਥ ਲੈ ਕੇ ਇਕੱਲੇ ਜਾਵੋ। ਇੱਥੋਂ ਦੱਖਣ ਵੱਲ ਮੁਲਤਾਨ ਵਾਲੀ ਸ਼ਾਹੀ ਸੜਕ ਦੇ ਪੰਜਵੇਂ ਕੋਹ ਉੱਤੇ ਇੱਕ ਮੱਲੇ ਲਾਗੇ ਤੇਰੇ ਪਿਤਾ ਜੀ ਬਘਿਆੜ ਰੂਪ ਵਿੱਚ ਬੈਠੇ ਹੌਂਕ ਰਹੇ ਨੇ। ਡਰੀਂ ਨਾ, ਉਹਦੇ ਕੋਲ ਚਲਿਆ ਜਾਵੀਂ, ਆਵਾਜ਼ ਦੇਵੀਂ, ਬਘਿਆੜ ਉਸੇ ਵੇਲੇ ਪੁਰਸ਼ ਰੂਪ ਵਾਂਗ ਤੇਰੇ ਨਾਲ ਗੱਲਾਂ ਕਰੇਗਾ, ਆਪਣੀ ਜਿਉਂਦਿਆਂ ਆਪ ਗੱਲਾਂ ਦੱਸੇਗਾ, ਤੇਰਾ ਭੋਜਨ ਖਾ ਲਵੇਗਾ। ਅਸੀਂ ਓਨਾ ਚਿਰ ਤੇਰੇ ਘਰ ਹੀ ਬੈਠਦੇ ਹਾਂ, ਤੇਰੇ ਆਉਣ ਤੇ ਵਾਰਤਾ ਦੱਸਣ ਪਿੱਛੋਂ ਜਾਵਾਂਗੇ। ਕਰਤਾਰ ਦੇ ਰੰਗ ਹਨ, ਘਬਰਾ ਨਾ, ਸੱਚ ਝੂਠ ਦਾ ਨਿਤਾਰਾ ਕਰ। ਦੁਨੀ ਚੰਦ ਨੇ ਚਾਂਦੀ ਦਾ ਵੱਡਾ ਥਾਲ ਲਿਆ, ਉਸ ਵਿੱਚ ਚੋਖਾ ਭੋਜਨ ਪਰੋਸਿਆ। ਭੋਜਨ ਪਰੋਸ ਕੇ ਪਾਣੀ ਦਾ ਗੜਵਾ ਲੈ ਕੇ ਆਪਣੇ ਪਿਤਾ ਜੀ ਵੱਲ ਤੁਰ ਪਏ। ਗੁਰੂ ਜੀ ਦੇ ਦੱਸੇ ਹੋਏ ਨਿਸ਼ਾਨਾਂ ਕੋਲ ਪਹੁੰਚੇ ਤਾਂ ਸੱਚਮੁੱਚ ਬਹੁਤ ਸਾਰੇ ਮੱਲੇ ਦੇਖੇ। ਮੱਲਿਆਂ ਵਿੱਚ ਦਾਖਲ ਹੋ ਗਿਆ। 20 ਕੁ ਕਦਮ ਅੱਗੇ ਗਿਆ ਤਾਂ ਕੀ ਦੇਖਦਾ ਹੈ ਕਿ ਇੱਕ ਬਘਿਆੜ ਸਿਰ ਸੁੱਟੀ ਲੰਮਾ ਪਿਆ ਹੈ। ਉਹ ਹਿਲਦਾ ਨਹੀਂ, ਸ਼ਾਇਦ ਮਰਨ ਲੱਗਾ ਹੈ। ਦੁਨੀ ਚੰਦ ਪਹਿਲਾਂ ਤਾਂ ਡਰਿਆ, ਫਿਰ ਗੁਰੂ ਜੀ ਦੇ ਬਚਨ ਚੇਤੇ ਕਰਕੇ ਉਸ ਨੂੰ ਆਵਾਜ਼ ਦਿੱਤੀ, ਪਿਤਾ ਜੀ। ਜਿਉਂ ਹੀ ਦੁਨੀ ਚੰਦ ਨੇ ਪਿਤਾ ਜੀ ਆਖਿਆ ਤਾਂ ਬਘਿਆੜ ਹਿੱਲਿਆ। ਉਸ ਨੇ ਸਿਰ ਉੱਪਰ ਚੁੱਕ ਕੇ ਦੇਖਣ ਦਾ ਯਤਨ ਕੀਤਾ। ਦੁਨੀ ਚੰਦ ਨੇ ਫਿਰ ਆਵਾਜ਼ ਦਿੱਤੀ, ਮੇਰੇ ਪਿਤਾ ਜੀ। ਬਘਿਆੜ ਉੱਠ ਕੇ ਖਲੋ ਗਿਆ। ਦੁਨੀ ਚੰਦ ਨੂੰ ਸੁਣਾਈ ਦਿੱਤਾ ਤੇ ਅਨੁਭਵ ਹੋਇਆ ਜਿਵੇਂ ਬਘਿਆੜ ਆਖਣ ਲੱਗਾ ਏ, ਆ ਬੇਟਾ ਦੁਨੀ ਚੰਦ। ਦੁਨੀ ਚੰਦ ਅੱਗੇ ਗਿਆ। ਬਘਿਆੜ ਦੀਆਂ ਅੱਖਾਂ ਵਿੱਚ ਅੱਥਰੂ ਕਿਰ ਪਏ। ਦੁਨੀ ਚੰਦ ਨੇ ਆਖਿਆ, ਮੈਨੂੰ ਸੱਚ ਦੱਸੋ, ਤੁਸੀਂ ਮੇਰੇ ਪਿਤਾ ਜੀ ਹੋ? ਬਘਿਆੜ ਨੇ ਆਖਿਆ, ਹਾਂ ਦੁਨੀ ਚੰਦ, ਮੈਂ ਤੇਰਾ ਪਿਤਾ ਹਾਂ। 4 ਦਿਨ ਤੋਂ ਭੁੱਖਾ ਤੜਫ ਰਿਹਾ ਹਾਂ, ਭੋਜਨ ਨਹੀਂ ਮਿਲਿਆ। ਦੁਨੀ ਚੰਦ ਦੇ ਦੇਖਦੇ ਬਘਿਆੜ ਰੂਪ ਪੁਰਸ਼ ਵਰਗਾ ਹੋ ਗਿਆ। ਉਹ ਰੂਪ ਮਰਨ ਤੋਂ ਪਹਿਲਾਂ ਸੀ। ਉਹ ਦੁਨੀ ਚੰਦ ਦੇ ਹੱਥੋਂ ਥਾਲ ਫੜ ਕੇ ਭੋਜਨ ਖਾਣ ਲੱਗਾ। ਸਾਰਾ ਭੋਜਨ ਖਾ ਗਿਆ, ਪਾਣੀ ਪੀਤਾ। ਖੂਬ ਤ੍ਰਿਪਤ ਹੋ ਕੇ ਦੁਨੀ ਚੰਦ ਨੂੰ ਉਸਨੇ ਕਿਹਾ, ਬੇਟਾ, ਜਿਸ ਕਿਸੇ ਤੈਨੂੰ ਮੇਰੇ ਵੱਲ ਭੇਜਿਆ ਹੈ ਉਸਨੇ ਬਹੁਤ ਚੰਗਾ ਕੀਤਾ। ਅੱਜ ਪੁੱਤਰ ਬਣ ਕੇ ਮੇਰੀ ਸੇਵਾ ਕੀਤੀ ਹੈ। ਮੈਂ ਮਰ ਜਾਣਾ ਸੀ, ਮੇਰੇ ਪ੍ਰਾਣ ਬਚਾਏ ਹਨ। ਮੈਂ ਬਹੁਤ ਪ੍ਰਸੰਨ ਹਾਂ। ਹੁਣ ਤੂੰ ਜਾ ਘਰ। ਪਿਤਾ ਜੀ, ਇਹ ਤਾਂ ਦੱਸੋ ਤੁਸੀਂ ਬਘਿਆੜ ਜੂਨ ਵਿੱਚ ਕਿਉਂ ਆਏ? ਪੁੱਤਰ, ਇਹ ਵਾਰਤਾ ਇਉਂ ਹੈ। ਦੁਨੀ ਚੰਦ ਦੇ ਪਿਤਾ ਜੀ ਦੱਸਣ ਲੱਗੇ, ਮੈਂ ਜਦੋਂ ਮਰਨ ਲੱਗਾ ਸਾਂ, ਆਪਣੇ ਗਵਾਂਢ ਕੋਈ ਮਾਸ ਭੁੰਨ ਰਿਹਾ ਸੀ। ਮਾਸ ਦੇ ਭੁੱਜਣ ਦੀ ਵਾਸ਼ਨਾ ਆਈ। ਮੇਰਾ ਮਨ ਮਾਸ ਖਾਣ ਵਾਸਤੇ ਲੋਚਿਆ। ਇਸ ਲੋਚ ਵਿੱਚ ਪ੍ਰਾਣ ਨਿਕਲ ਗਏ। ਅਗਲੇ ਦਿਨ ਹੀ ਬਘਿਆੜ ਰੂਪ ਬਣ ਕੇ ਦੂਸਰਾ ਜਨਮ ਲਿਆ। ਇਸ ਜਨਮ ਵਿੱਚੋਂ ਕੀ ਪਰ ਕਦੋਂ ਛੁਟਕਾਰਾ ਹੋਣਾ ਹੈ। ਦੁਨੀ ਚੰਦ ਦਾ ਮਨ ਭਰ ਆਇਆ, ਉਹ ਰੋ ਪਿਆ। ਉਹਦੇ ਪਿਤਾ ਨੇ ਦਿਲਾਸਾ ਦਿੱਤਾ ਤੇ ਉਹ ਬਘਿਆੜ ਬਣ ਕੇ ਸਰੀਰ ਛੱਡਦਾ ਹੋਇਆ ਜੰਗਲ ਨੂੰ ਤੁਰ ਪਿਆ। ਦੁਨੀ ਚੰਦ ਉਦਾਸ ਚਿੱਤ ਵਾਪਸ ਮੁੜ ਆਇਆ। ਜਦੋਂ ਘਰ ਪੁੱਜਾ ਤਾਂ ਅੱਗੇ ਗੁਰੂ ਜੀ ਬੈਠੇ ਸਨ। ਉਹਨਾਂ ਦੇ ਚੌਗਿਰਦੇ ਸਾਧੂ ਤੇ ਬ੍ਰਾਹਮਣ ਬੈਠੇ ਸਨ। ਗਿਆਨ ਚਰਚਾ ਹੋ ਰਹੀ ਸੀ। ਖੂਬ ਗਰਮਾ ਗਰਮ ਬਹਿਸ ਸੀ। ਦੁਨੀ ਚੰਦ ਨੇ ਜਾਂਦਿਆਂ ਹੀ ਥਾਲ ਵਗਾ ਕੇ ਸੁੱਟਿਆ। ਸੇਵਕ ਨੂੰ ਗੜਵਾ ਫੜਾ ਕੇ ਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਗਾ। ਡਿੱਗਦੇ ਸਾਰ ਭੁੱਬੀ ਭੁੱਬੀ ਰੋਣ ਲੱਗ ਪਿਆ। ਉਹ ਰੋਂਦਾ ਹੋਇਆ ਆਖਣ ਲੱਗਾ, ਗੁਰੂ ਜੀ, ਆਪ ਸੱਚੇ ਜੇ, ਮੇਰੇ ਪਿਤਾ ਜੀ ਬਘਿਆੜ ਹੈ, ਉਸ ਦੀ ਕਲਿਆਣ ਕਰੋ, ਬਖਸ਼ੋ। ਉਹ ਭੁੱਖੇ ਸਨ, ਉਹਨਾਂ ਭੋਜਨ ਖਾਧਾ, ਦੱਸੋ ਉਹਨਾਂ ਦੀ ਕਿਵੇਂ ਕਲਿਆਣ ਹੋ ਸਕਦਾ ਹੈ? ਬ੍ਰਾਹਮਣ ਝੂਠ ਹਨ, ਮੈਨੂੰ ਸਿਮਰਤੀ ਝੂਠੀ ਹੈ, ਘਰ ਦੇ ਪੰਡਤ ਨੇ ਧੋਖਾ ਕੀਤਾ। ਦੁਨੀ ਚੰਦ ਦੇ ਇਹ ਵਾਕ ਸੁਣ ਕੇ ਘਰ ਦਾ ਪੰਡਤ ਤਾਂ ਸ਼ਰਮ ਦਾ ਮਾਰਿਆ ਖਿਸਕ ਗਿਆ। ਦੂਸਰੇ ਸਾਧੂ ਤੇ ਪੰਡਤ ਬਹੁਤ ਹੈਰਾਨ ਹੋਏ। ਉਹਨਾਂ ਨੂੰ ਵੀ ਗੁਰੂ ਜੀ ਦਾ ਸਤਿਕਾਰ ਕਰਨਾ ਪਿਆ। ਗੁਰੂ ਜੀ ਨੇ ਦੁਨੀ ਚੰਦ ਦਾ ਸਿਰ ਉੱਪਰ ਚੁੱਕਿਆ, ਕੋਲ ਬਿਠਾ ਕੇ ਹੌਸਲਾ ਦਿੱਤਾ। ਗੁਰੂ ਜੀ ਆਖਣ ਲੱਗੇ, ਦੁਨੀ ਚੰਦ, ਜੀਵ ਨੂੰ ਮਾਇਆ ਮੋਹਿਨੀ ਨੇ ਮੋਹ ਲਿਆ ਹੈ। ਇਹ ਮਾਇਆ ਤਾਂ ਇੱਕ ਵਸੀਲਾ ਹੈ ਜਗਤ ਦੇ ਧੰਦਿਆਂ ਨੂੰ ਤੋਰੀ ਰੱਖਣ ਦਾ। ਜੇ ਇਹ ਮਾਇਆ ਸਾਧਾਂ ਸੰਤਾਂ ਦੇ ਨਿਮਿਤ ਖਰਚ ਹੋਵੇ ਤਾਂ ਚੰਗਾ ਹੈ। ਇਹ ਮਰਿਆਂ ਸਾਥ ਨਹੀਂ ਜਾਂਦੀ। ਜੇ ਜਾਂਦੀ ਹੁੰਦੀ ਤਾਂ ਤੁਸਾਂ ਦੇ ਪਿਤਾ ਕਦੀ ਮਾਸ ਬਦਲੇ ਭੁੱਖੇ ਨਾ ਮਰਦੇ। ਤੁਸਾਂ ਦੇ ਦੱਸਣ ਉੱਤੇ ਤੁਸਾਂ ਕੋਲ 7 ਕਰੋੜ ਧਨ ਹੈ। ਕਿੰਨਾ ਬਹੁਤ ਧਨ ਹੈ। ਇਹ ਇੱਥੇ ਰਹਿ ਜਾਣਾ ਹੈ, ਨਾਲ ਜਾਂਦਾ ਹੈ ਪ੍ਰਭੂ ਸਿਮਰਨ। ਸੱਚੀ ਮਾਇਆ ਹੈ ਭਗਤੀ, ਜੋ ਦਰਗਾਹੇ ਸਹਾਇਤਾ ਕਰਦੀ ਹੈ। ਗੁਰੂ ਜੀ ਨੇ ਫਰਮਾਇਆ, ਮਛਲੀ ਜਾਲ ਨ ਜਾਣਿਆ, ਸਰ ਖਾਰਾ ਅਸਗਾਹੋ, ਅਤਿ ਸਿਆਣੀ ਸੋਹਿਣੀ ਕਿਉ ਕੀਤਾ ਵਿਸਾਹੋ, ਕੀਤੇ ਕਾਰਣ ਪਾਕੜੀ ਕਾਲ ਨ ਟਲੈ ਸਿਰਾਹੋ। ਜਿਸ ਦਾ ਅਰਥ ਹੈ, ਸਮੁੰਦਰ ਵਿੱਚ ਲੱਗੇ ਜਾਲ ਨੂੰ ਮੱਛੀ ਨਹੀਂ ਸਮਝਦੀ, ਉਹ ਉਹਦੇ ਵਿੱਚ ਫਸ ਜਾਂਦੀ ਹੈ। ਉਹ ਇਹ ਵੀ ਨਹੀਂ ਸਮਝਦੀ ਕਿ ਜਲ ਖਾਰਾ ਹੁੰਦਾ ਹੈ। ਮੱਛਲੀ ਕਿੰਨੀ ਸੋਹਣੀ ਤੇ ਸਿਆਣੀ ਹੁੰਦੀ ਹੈ, ਇਹ ਫਿਰ ਵੀ ਭਰੋਸਾ ਕਰ ਲੈਂਦੀ ਹੈ। ਇਸੇ ਤਰ੍ਹਾਂ ਮਾਇਆ ਉੱਤੇ ਭਰੋਸਾ ਕਰਕੇ ਜੀਵ ਮਾਇਆ ਦੇ ਜਾਲ ਵਿੱਚ ਫਸ ਜਾਂਦਾ ਹੈ। ਭਾਈ ਰੇ, ਇਉ ਸਿਰ ਜਾਣਿਓ ਕਾਲ, ਜਿਉ ਮੱਛੀ ਤਿਉ ਮਾਣਸਾ ਪਵੈ ਅਚਿੰਤਾ ਜਾਲ। ਰਹਾਉ। ਸਭ ਜਗ ਬਾਧੋ ਕਾਲ ਕੋ ਬਿਨ ਗੁਰ ਕਾਲ ਅਪਾਰ। ਸਚ ਰਤੇ ਸੇ ਉਬਰੇ ਦੁਬਿਧਾ ਛੋਡ ਵਿਕਾਰ। ਹਉ ਤਿਨ ਕੈ ਬਲਿਹਾਰਣੈ ਦਰ ਸੱਚੈ ਸਚਿਆਰ। ਓ ਵੀਰ, ਇਸੇ ਤਰ੍ਹਾਂ ਕਾਲ, ਮੌਤ ਦਾ ਜਾਲ ਸਿਰ ਉੱਤੇ ਤਣਿਆ ਦੇਖ। ਜਿਸ ਤਰ੍ਹਾਂ ਮਛਲੀ ਨੂੰ ਕੋਈ ਸ਼ਿਕਾਰ ਕਰ ਲੈਂਦਾ ਹੈ, ਤਿਵੇਂ ਜੀਵ ਨੂੰ ਕਦੀ ਅਚਿੰਤਾ ਮੌਤ ਰੂਪੀ ਜਾਲ ਆ ਪੈਂਦਾ ਹੈ। ਕਾਲ ਤੋਂ ਉਹ ਬਚਦੇ ਹਨ ਜੋ ਸੱਚੇ ਨਾਮ ਦੇ ਸਿਮਰਨ ਵਿੱਚ ਜੁੜੇ ਹਨ, ਜਿਨ੍ਹਾਂ ਨੇ ਸਭ ਬੁਰਾਈਆਂ ਦਾ ਤਿਆਗ ਕਰ ਦਿੱਤਾ ਹੈ। ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ, ਕਿਉਂਕਿ ਉਹ ਸੱਚੇ ਪਰਮਾਤਮਾ ਦੇ ਦਰ ਉੱਤੇ ਜਾ ਕੇ ਬਖਸ਼ੇ ਜਾਂਦੇ ਹਨ। ਸਿਚਾਣੇ ਜਿਉ ਪੰਖੀਆਂ ਜਾਲੀ ਬੱਧੀ ਹਾਥ, ਗੁਰ ਰਾਖੇ ਸੇ ਊਬਰੇ ਹੋਰ ਫਾਥੇ ਚੋਗੈ ਸਾਥ। ਬਿਨ ਨਾਵੈ ਚੁਣ ਸੁੱਟੀਐ ਕੋਈ ਨ ਸੰਗੀ ਸਾਥ। ਦੇਖੋ ਸੱਜਣੋ, ਜਿਵੇਂ ਬਾਜ ਪੰਛੀਆਂ ਨੂੰ ਫੜਦਾ, ਸ਼ਿਕਾਰੀ ਜਾਲ ਤਣ ਕੇ ਪੰਛੀ ਬਟੇਰੇ ਫੜ ਲੈਂਦਾ ਹੈ, ਪਰ ਜਿਨ੍ਹਾਂ ਦੀ ਉਮਰ ਵਧੀ ਹੁੰਦੀ ਹੈ, ਕੋਈ ਨਾ ਕੋਈ ਬਚ ਵੀ ਜਾਂਦਾ ਹੈ। ਇਸੇ ਤਰ੍ਹਾਂ ਜੇ ਗੁਰੂ ਚਾਹੇ ਤਾਂ ਚੋਗ ਵਿੱਚ ਫਸਿਆਂ ਨੂੰ ਵੀ ਬਚਾ ਲੈਂਦਾ ਹੈ, ਪਰ ਜੇ ਗੁਰੂ ਨਾ ਹੋਵੇ, ਪਰਮਾਤਮਾ ਦੀ ਭਗਤੀ ਨਾ ਕੀਤੀ ਹੋਈ ਹੋਵੇ, ਤਾਂ ਕਾਲ ਉਹਨਾਂ ਨੂੰ ਚੁਣ ਕੇ ਅੱਡ ਕਰ ਲਵੇਗਾ ਤੇ ਨਰਕ ਵਿੱਚ ਸੁੱਟੇਗਾ। ਉੱਥੇ ਉਹਨਾਂ ਦਾ ਸੰਗੀ ਸਾਥੀ ਕੋਈ ਨਹੀਂ ਹੋਵੇਗਾ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ, ਜਿਨੀ ਸੱਚਾ ਮੰਨਿਆ ਤਿਨ ਮਨ ਸੱਚ ਧਿਆਨ। ਮਨਮੁਖ ਸੂਚੇ ਜਾਣੀਐ ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੇ ਅਰਦਾਸ ਕਰ ਸਾਜਣ ਦੇ ਮਿਲਾਏ। ਸਾਜਣ ਮਿਲਿਐ ਮਸ ਪਾਇਆ ਜਮਦੂਤ ਮੋਏ ਬਿਖ ਖਾਏ। ਨਾਵੈ ਅੰਦਰ ਹਉ ਵਸਾ ਨਾਉ ਵਸੈ ਮਨ ਆਏ। ਉਹ ਪਰਮਾਤਮਾ ਸੱਚਾ ਹੈ, ਉਸ ਸੱਚੇ ਦਾ ਨਾਮ ਭਰੋਸਾ ਕਰਕੇ ਜਪੀਏ ਤਾਂ ਬੈਕੁੰਠ, ਸੁੱਖ, ਸਾਧ ਸੰਗਤ ਆਦਿਕ ਚੰਗੇ ਅਸਥਾਨ ਪ੍ਰਾਪਤ ਹੁੰਦੇ ਹਨ। ਜਿਨ੍ਹਾਂ ਲੋਕਾਂ ਨੇ ਸੱਚੇ ਨਾਮ ਦਾ ਸਿਮਰਨ ਕੀਤਾ ਹੈ, ਉਹਨਾਂ ਦੀ ਆਤਮਾ ਵਿੱਚ ਪਰਮਾਤਮਾ ਵਸਦਾ ਹੈ। ਜਿਹੜੇ ਪੁਰਸ਼ ਗੁਰੂ ਰਾਹੀਂ ਗਿਆਨ ਹਾਸਲ ਕਰ ਲੈਂਦੇ ਹਨ, ਉਹ ਪੁਰਸ਼ ਮਨ, ਕਰਮ ਤੇ ਤਨ ਕਰਕੇ ਸੁੱਚੇ ਤੇ ਸੱਚੇ ਸਮਝੇ ਜਾਂਦੇ ਹਨ। ਇਸ ਵਾਸਤੇ ਭਾਈ ਸਦਾ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਕਿਸੇ ਸੱਜਣ ਗੁਰੂ ਨਾਲ ਮੇਲ ਹੋ ਜਾਵੇ। ਜਦੋਂ ਸਤਿਗੁਰੂ ਸੱਜਣ ਮਿਲ ਜਾਵੇਗਾ ਤਾਂ ਸੁੱਖ ਪਾਈਦਾ ਹੈ, ਜਮ ਨੇੜੇ ਨਹੀਂ ਆਉਂਦਾ, ਸਗੋਂ ਜ਼ਹਿਰ ਖਾ ਕੇ ਮਰ ਜਾਂਦਾ ਹੈ। ਪਰਮਾਤਮਾ ਦਾ ਸਿਮਰਨ ਹਿਰਦੇ ਵਿੱਚ ਵਸਦਾ ਹੈ। ਬਸ ਅੱਖਾਂ ਵਿੱਚ ਸਤਿਗੁਰੂ, ਕੰਨਾਂ ਵਿੱਚ ਗੁਰੂ ਜੀ ਦੀ ਬਾਣੀ ਤੇ ਮਨ ਵਿੱਚ ਸਿਮਰਨ ਹੁੰਦਾ ਹੈ। ਬਾਝ ਗੁਰੂ ਗੁਬਾਰ ਹੈ, ਬਿਨ ਸ਼ਬਦ ਬੂਝ ਨ ਪਾਏ, ਗੁਰਮਤਿ ਪਰਗਸ ਹੋਏ ਸੱਚ ਰਹੇ ਲਿਵ ਲਾਏ। ਤਿੱਥੈ ਕਾਲ ਨ ਸੰਚਰੇ ਜੋਤੀ ਜੋਤ ਸਮਾਏ। ਤੂੰ ਹੈ ਸਾਜਣ ਤੂੰ ਹੈ ਸੁਜਾਨ ਤੂੰ ਆਪੇ ਮੇਲਣਹਾਰ। ਗੁਰ ਸ਼ਬਦੀ ਸਲਾਹੀਐ ਅੰਤ ਨ ਪਾਰਾਵਾਰ। ਤਿੱਥੈ ਕਾਲ ਨ ਅਪਵੜੈ ਜਿਥੈ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੈ ਉਪਜੈ ਹੁਕਮੀ ਕਾਰ ਕਮਾਏ। ਹੁਕਮੀ ਕਾਲ ਵਸੇ ਹੈ ਹੁਕਮੀ ਸੱਚ ਸਮਾਏ। ਨਾਨਕ ਜੋ ਤਿਸ ਭਾਵੈ ਸੋਈ ਥੀਐ, ਏਨਾ ਜਨਤਾ ਵਸ ਕਿਛ ਨਾਹੀ।
ਹੇ ਭਾਈ ਦੁਨੀ ਚੰਦ, ਗੁਰੂ ਤੋਂ ਬਿਨਾਂ ਅਗਿਆਨਤਾ ਦਾ ਹਨੇਰਾ ਮਨੁੱਖ ਕੋਲੋਂ ਦੂਰ ਨਹੀਂ ਹੁੰਦਾ। ਜੋ ਗੁਰੂ ਦੀ ਸਿੱਖਿਆ ਸੁਣਦੇ ਹਨ, ਉਹ ਸਦਾ ਚਾਨਣ ਵਿੱਚ ਵਿਚਰਦੇ ਹਨ। ਉਹਨਾਂ ਦੀ ਬਿਰਤੀ ਸੱਚੇ ਗਿਆਨ ਵਿੱਚ ਜੁੜੀ ਰਹਿੰਦੀ ਹੈ। ਉਹਨਾਂ ਕੋਲ ਕਾਲ ਨਹੀਂ ਪੁੱਜਦਾ। ਕਾਲ ਦੇ ਨਾ ਪੁੱਜਣ ਦਾ ਕਾਰਨ ਹੈ ਕਿ ਉਹਨਾਂ ਦੀ ਜੋਤ ਪਰਮਾਤਮਾ ਦੀ ਜੋਤ ਨਾਲ ਇੱਕਮਿੱਕ ਹੋਈ ਹੁੰਦੀ ਹੈ। ਹੇ ਪਰਮਾਤਮਾ, ਤੂੰ ਹੀ ਸੱਚਾ ਮਿੱਤਰ ਹੈ, ਆਪੇ ਸਿਆਣਾ ਹੈ, ਆਪੇ ਮਿਲਾਉਣ ਵਾਲਾ ਹੈ, ਜਿਸ ਦੇ ਅੰਤ ਦਾ ਪਾਰਾਵਾਰ ਨਹੀਂ ਆਉਂਦਾ। ਗੁਰਮੁਖ ਸਦਾ ਸਿਫਤਾਂ ਕਰਦੇ ਹਨ। ਪਰਮਾਤਮਾ ਦੇ ਹੁਕਮ ਨਾਲ ਹੀ ਕਾਲ ਵਸ ਰਹਿੰਦਾ ਹੈ। ਜੋ ਕੁਝ ਪਰਮਾਤਮਾ ਨੂੰ ਭਾਉਂਦਾ ਹੈ, ਸੋ ਹੁੰਦਾ ਹੈ। ਇਹਨਾਂ ਜੰਤਾਂ ਜੀਵਾਂ ਦੇ ਵੱਸ ਕੁਝ ਨਹੀਂ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਦੁਨੀ ਚੰਦ ਨਿਹਾਲ ਹੋ ਗਿਆ। ਉਸਨੇ ਕਈ ਵਾਰ ਚਰਨਾਂ ਉੱਤੇ ਮੱਥਾ ਟੇਕਿਆ ਤੇ ਆਖਿਆ, ਆਪ ਮੇਰੇ ਗੁਰੂ, ਮੈਂ ਆਪ ਦਾ ਚੇਲਾ, ਮੇਰਾ ਪਾਰ ਉਤਾਰਾ ਕਰੋ, ਮੇਰੇ ਬਾਪ ਦਾ ਦੁਖਦੀ ਰੂਹ ਨੂੰ ਸ਼ਾਂਤ ਕਰੋ, ਉਹਦੀ ਮੁਕਤ ਹੋਵੇ। ਮੇਰੇ ਪਿਤਾ ਜੀ ਦੇਖੇ ਨਹੀਂ ਜਾਂਦੇ। ਗੁਰੂ ਜੀ ਨੇ ਬਚਨ ਕੀਤਾ, ਹੇ ਭਾਈ ਦੁਨੀ ਚੰਦ, ਕਰਤਾਰ ਦਾ ਸਿਮਰਨ ਕਰ, ਆਪਣੀ ਦੌਲਤ ਨੂੰ ਜਗਤ ਭਲੇ ਤੇ ਲੋਕ ਸੇਵਾ ਵਾਸਤੇ ਖਰਚ ਕਰ। ਧਰਮਸ਼ਾਲਾ ਵਿੱਚ ਸਤਸੰਗ ਕਰਵਾਇਆ ਕਰ ਤਾਂ ਜ਼ਰੂਰ ਤੇਰਾ ਭਲਾ ਹੋ ਜਾਵੇਗਾ। ਜੋ ਬ੍ਰਾਹਮਣ ਭੁਲੇਖੇ ਪਾਉਂਦੇ ਹਨ, ਇਹਨਾਂ ਭੁਲੇਖਿਆਂ ਵੱਲ ਨਾ ਜਾ, ਇਹ ਤਾਂ ਖੁਦ ਖਾਣ ਦਾ ਵਸੀਲਾ ਭਾਲਦੇ ਹਨ। ਦੁਨੀ ਚੰਦ ਦੀ ਇਸਤਰੀ ਵੀ ਆ ਗਈ। ਉਸਨੇ ਵੀ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਗੁਰੂ ਜੀ ਦੇ ਸਿੱਖ ਬਣ ਕੇ ਕਰਤਾਰ ਦਾ ਸਿਮਰਨ ਕਰਨ ਲੱਗੇ। ਉਹਨਾਂ ਨੇ ਕੀਤੇ ਸਿਮਰਨ ਦੇ ਪ੍ਰਤਾਪ ਨਾਲ ਉਹਨਾਂ ਦੇ ਪਿਤਾ ਜੀ ਦੀ ਰੂਹ ਬਘਿਆੜ ਜਨਮ ਨੂੰ ਛੱਡ ਕੇ ਸੁਖੀ ਹੋ ਗਈ। ਧੰਨ ਗੁਰੂ ਨਾਨਕ। ਬੋਲੋ ਬੋਲੇ ਸਿੱਖੋ ਇੱਕ ਚਿੱਤ ਹੋਏ ਸਤ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸੇਠ ਦੁਨੀ ਚੰਦ ਦੀ ਸਾਖੀ। ਜੇਕਰ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।